ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਸਾਬਰ ਖਾਨ ਹੈ ਜੀ।
ਪਿੰਡ?
ਪਿੰਡ ਬੱਲੋਕੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
ਪਚਾਨਵੇਂ ਜ਼ੀਰੋ ਇੱਕ ਚਾਰ ਅਠਾਈ ਚਾਰ ਛਪੰਜਾ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਕਿੰਨਾ ਕੁ ਟਾਈਮ ਹੋ ਗਿਆ ਆਪਾਂ ਨੂੰ ਨਹੁੰ ਕੱਟਦੇ ਨੂੰ?
ਹਾਂਜੀ, ਮੈਨੂੰ ਸੱਤ ਅੱਠ ਸਾਲ ਹੋ ਗਏ ਜੀ ਇਹ ਕੰਮ ਕਰਦਿਆਂ ਨੂੰ ਜੀ।
ਠੀਕ ਹੈ ਜੀ।
ਹਾਂ, ਇਹਦਾ ਪੱਕੇ ਪੂਰਾ ਗਿਆਨ ਆ ਜੀ ਇਹ ਕੰਮ ਬਾਰੇ।
ਠੀਕ ਹੈ ਜੀ।
ਪਹਿਲਾਂ ਲਾਉਣ ਚ ਲੈਤੀ ਆ ਜੀ, ਐ ਨਹੀਂ ਵੀ ਸਿੱਧੇ ਹੀ ਹੱਥ ਪਾ ਲਿਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਹਨੂੰ ਕੀ ਹੋ ਗਿਆ ਜੀ ਪੈਰਾਂ ਨੂੰ ਵੀ ਇਹ ਮਿੱਟੀ ਮੁੱਟੀ ਪਾ ਜੀ?
ਪੈਰਾਂ 'ਚ ਜ਼ਿਆਦਾਤਰ ਪ੍ਰੋਬਲਮ ਸੀਗੀ, ਇਹ ਗਾਂ ਜਮੀ ਨੀ ਲੱਤ ਲਾ ਰਹੀ ਜੀ, ਤੁਰ ਨਹੀਂ ਸਕਦੀ ਜੀ ਜਮੀ ਇਹ।
ਠੀਕ ਹੈ ਜੀ।
ਇਹ 'ਚ ਜ਼ਿਆਦਾਤਰ ਮਿੱਟੀ, ਜ਼ਿਆਦਾਤਰ ਭੌਰੀਆਂ ਸੀਗੀਆਂ ਤੇ ਭੌਰੀਆਂ ਕੱਢੀਆਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਵਿੱਚ ਭੌਰੀਆਂ ਦੇ ਕਾਰਨ ਪਸ਼ੂ ਨੂੰ ਬਹੁਤ ਦਿੱਕਤ ਬਣਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਆਪਣੇ ਭੌਰੀ ਬਣ ਜਾਂਦੀ, ਆਪਾਂ ਵੀ ਬਹੁਤ ਤਕਲੀਫ ਮੰਨਦੇ ਆ ਜੀ।
ਠੀਕ ਹੈ ਜੀ।
ਭੌਰੀ ਦੇ ਕਾਰਨ ਜੀ ਇਹ ਪੈਰ ਸਹੀ ਨਹੀਂ ਲਾ ਰਹੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹਦੇ ਕਾਰਨ ਲੰਗ ਬਹੁਤ ਜ਼ਿਆਦਾ ਕੱਢਦੀ ਸੀ।
ਠੀਕ ਹੈ ਜੀ।
ਆਹ ਦੇਖੋ, ਆਹ ਪੈਰ ਤੇ ਦੇਖੋ ਜੀ,
ਠੀਕ ਹੈ।
ਆਹ ਜ਼ਿਆਦਾਤਰ ਆਹ ਸਾਰਾ ਚੀਜ਼ ਕੱਢੀ ਹੈ ਜੀ ਇੱਥੋਂ।
ਠੀਕ ਹੈ ਜੀ। ਠੀਕ ਹੈ।
ਆਹ ਘਸਾ ਰਹੀ ਸੀਗੀ, ਆਹ ਵਧਾ ਰਹੀ ਸੀ, ਇਹਦੇ ਤੇ ਇਕੱਲੇ ਤੇ ਦਾਬ ਆ ਰਹੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਦੇ ਦਾਬ ਕਾਰਨ ਇਹ ਲੱਤ ਨਹੀਂ ਸੀ ਸਹੀ ਲਾ ਰਹੀ।
ਠੀਕ ਹੈ ਜੀ। ਤੇ ਇਹ ਕਿੰਨੇ ਕੁ ਪੈਸੇ ਹੁੰਦੇ ਵੀਰੇ ਇਹ ਚਾਰਜ ਦਾ?
ਹਾਂਜੀ, ਇਸ ਕਰਕੇ ਤੁਰ ਨਹੀਂ ਸਕਦੀ ਸੀ। ਦੇਖ ਕੇ ਲੈਣੇ ਆ ਬੱਕਰੇ, ਤੇਲ ਪਾਣੀ ਲੈ ਲੈਣੇ, ਸਾਢੇ ਕੁ ਤਿੰਨ ਸੌ ਰੁਪਈਆ ਚੱਲਦਾ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਹਾਂਜੀ
ਦੇਖ ਸਕਦੇ ਭਰਾ, ਮੂਰਲੇ ਚ ਵੀ ਇੱਕ ਮਗਰਲੇ ਚ ਵੀਰੇ?
ਹਾਂਜੀ ਹਾਂਜੀ, ਪਹਿਲਾਂ ਆਪ ਮਗਰਲੇ ਕਰਨੇ, ਉਹ ਤੋਂ ਬਾਅਦ ਮੂਰਲੇ ਵੀ ਕਰੂੰਗਾ ਜੀ।
ਠੀਕ ਹੈ ਜੀ।
ਸਾਰੀ ਪ੍ਰੋਬਲਮ ਹੀ ਇਹਦੇ ਸਹੀ ਕਰਾਂਗੇ ਜੀ।
ਅਸਾਂ ਪਹਿਲਾਂ ਤੁਰਦੀ ਨਹੀਂ ਸੀ ਗਾਂ?
ਜਮੀ ਨਹੀਂ ਤੁਰ ਰਹੀ ਜੀ ਇਹ। ਹਾਂਜੀ, ਬਾਈਆਂ ਨੇ ਇਦੋਂ ਪਹਿਲਾਂ ਜੀ ਇਹਨਾਂ ਦੇ ਅੰਗ ਪੈਰ ਵਾਲੇ ਨੂੰ ਵੀ ਬੁਲਾਇਆ ਸੀਗਾ।
ਅੱਛਾ, ਤੇ ਹੁਣ ਜਦੋਂ ਕੱਟਦੇ ਨਾ ਕੱਟੂ ਜਮਾ। ਠੀਕ ਹੈ ਜੀ।
ਅੰਗ ਪੈਰ ਵਾਲੇ ਨੇ ਵੀ ਦੇਖ ਕੇ ਜੇ ਕਹਿਤਾ, ਉਹ ਕਹਿੰਦਾ ਵੀ ਮੰਨ ਲਾ ਵੀ ਇਹ ਅੰਗ ਪੈਰ ਦਾ ਹੀ ਆ, ਅੰਗ ਪੈਰ ਦਾ ਕੋਈ ਪ੍ਰੋਬਲਮ ਨਹੀਂ ਗਾਂ ਨੂੰ ਜੀ।
ਠੀਕ ਹੈ ਜੀ।
ਬਾਕੀ ਤੁਹਾਡੇ ਸਾਹਮਣੇ ਤੋਰ ਕੇ ਵੀ ਦਿਖਾ ਕੇ ਜਾਵਾਂਗੇ ਇਹ।
ਠੀਕ ਹੈ ਜੀ। ਠੀਕ ਠੀਕ ਹੈ, ਕਰ ਲਓ ਵੀਰੇ ਕੰਮ ਕੋਈ।
ਹਾਂ, ਠੀਕ ਹੈ ਜੀ।
ਆਹ ਦੇਖੋ ਜੀ, ਬੇਈਆਂ ਕੱਟ ਰਿਹਾ ਬਾਈ ਹਨਾ, ਦੇਖ ਸਕਦੇ ਹੋ, ਸਾਫ਼ ਕਰ ਰਿਹਾ ਪੈਰ। ਤੇ ਬਾਕੀ ਤੁਹਾਨੂੰ ਹੁਣ ਤੋਰਾ ਵੀ ਤੋਰ ਕੇ ਵੀ ਦਿਖਾਵਾਂਗੇ, ਪਹਿਲਾਂ ਤੁਰਦੀ ਨਹੀਂ ਸੀ ਗਾਂ। ਤੇ ਸਾਰੀ ਵੀਡੀਓ ਤੁਹਾਨੂੰ ਕਰਕੇ ਦਿਖਾਵਾਂਗੇ ਸੈੱਟ।
ਪੈਰਾਂ ਦੇ ਘਸਾਏ ਵੀ ਬੈਠੀ ਆ, ਆਹ ਘਸਾਈ ਬਹੁਤ ਜ਼ਿਆਦਾ ਬੈਠੀ ਆ ਇਹਦੇ ਵਿਚਾਰੀ ਤੇ ਦਾ ਵੀ ਇੱਕ ਪੈਰ ਤੇ ਆਈ ਜਾਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਲੈ ਇਹਨੂੰ ਛੱਡੀ ਬਾਈ ਮਾੜਾ ਜਿਹਾ, ਹੁਣ ਤੋਰ ਲੈ ਇਹਨੂੰ, ਕਰ ਲੈ।
ਤੋਰਨੀ ਹੁਣ?
ਹਾਂ ਹਾਂ, ਤੋਰਾਂਗੇ ਗਾਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਦੇਖੋ ਜੀ, ਲਓ ਜੀ, ਕੱਟ ਤੇ ਨਹੁੰ ਬਾਈ ਨੇ। ਤੇ ਹੁਣ ਤੁਹਾਨੂੰ ਦਿਖਾਉਣੇ ਆ ਤੋਰ ਕੇ। ਠੀਕ ਹੈ ਜੀ।
ਖੂਹਾਂ ਵਾਲੀ ਦਵਾਈ ਵੀ ਪਾਉਣੀ ਪਊ।
ਹਾਂਜੀ, ਤੋਰ ਦੋ ਮਾੜੀ ਮੋਟੀ। ਆਹ ਦੇਖੋ ਜੀ, ਹੁਣ ਤੁਰਨ ਲੱਗ ਗਈ।
ਤੋਰ ਲਾ ਮਾੜੀ ਲੰਮੀ ਤੋਰ ਲਾ।
ਖੜੀਆਂ ਦੇ ਨਹੁੰ ਨੂੰ ਖਰਾਬ ਹੋ ਜਾਂਦਾ ਜੀ। ਠੀਕ ਹੈ ਜੀ। ਲਓ ਜੀ।
ਲਾਕੀ ਮੰਨੀ ਜਾਂਦੀ ਹੈ। ਤੇਰਾ ਚੱਕ।
ਹੁਣ ਤਾਂ ਲੱਤ ਵੀ ਅੱਗੇ ਲੱਤ ਲਾਉਂਦੀ ਨਹੀਂ ਸੀ ਜਮੀ।
ਠੀਕ ਹੈ ਜੀ। ਠੀਕ ਹੈ।
ਹਾਂ ਹਾਂ, ਤੇ ਹੁਣ ਤਾਂ ਬਈ ਲੱਤ ਲਾਉਣ ਲੱਗ ਗਈ।
ਠੀਕ ਹੈ ਜੀ। ਠੀਕ ਹੈ।
ਇਹਨੂੰ ਆਕੇ ਬਾਕੀ ਸਿਰੇ ਸੋਜ ਆਣਾ ਪੈਰ ਨੂੰ ਹਜੇ।
ਠੀਕ ਹੈ ਜੀ। ਠੀਕ ਹੈ। ਇਹ ਦਵਾਈ ਵੀ ਪਾਉਣੀ ਪਊ ਵੀਰੇ?
ਹਾਂ ਹਾਂ, ਖੂਹਾਂ ਵਾਲੀ ਦਵਾਈ ਪਾਉਣੀ ਪਊਗੀ।
ਠੀਕ ਹੈ ਜੀ।
ਹਾਂ, ਲਵਾ ਕੇ ਜਾਵਾਂਗੇ ਲੱਤ, ਇਹੋ ਜੀ ਗੱਲ ਨਹੀਂ।
ਠੀਕ ਹੈ ਜੀ। ਠੀਕ ਹੈ।
ਅੱਗੇ ਨੂੰ ਬਾਕੀ ਫਰਕ ਬਹੁਤ ਪੈ ਗਿਆ।
ਠੀਕ ਹੈ ਜੀ। ਠੀਕ ਹੈ।
ਲੈ ਦੇਖੋ, ਅੱਗੇ ਆ ਦਿੰਦੀ ਸੀ ਦਾਬ, ਦਾਬ ਜਮੀ ਨਹੀਂ ਦਿੰਦੀ ਸੀਗੀ ਅੱਗੇ ਪੈਰ ਤੇ।
ਹਾਂਜੀ। ਠੀਕ ਹੈ ਜੀ। ਠੀਕ ਹੈ।
ਹਾਂ,
ਤੇ ਦਵਾਈ ਵੀ?
ਆਹ ਦੇ ਬਾਕੀ ਸਿਰੇ ਆਹ ਦੇ ਜੀ, ਇਹਦੇ ਸੋਜ ਦੇਖੋ ਕਿੰਨੀ ਆ ਲੱਤ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਆਟੋਮੈਟਿਕ ਉਹ ਲੱਤ ਦਾ ਫਰਕ ਦੇਖੋ ਤੇ ਇਹਦਾ ਦੇਖੋ ਜੀ ਕਿੰਨੀ ਸੋਜ ਆ ਰਹੀ ਹੈ।
ਹਾਂਜੀ ਹਾਂਜੀ, ਸੋਜ ਹੈਗੀ ਹੈ।
ਹਾਂ, ਹੁਣ ਫਰਕ ਦੇਖੋ ਕਿੰਨਾ ਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਘਟ ਜਾਊਗੀ ਬਾਕੀ ਸਿਰੇ ਇਦੋਂ ਬਾਅਦ ਤਾਂ ਜਮੀ ਮੈਂ ਕਹਿੰਦਾ ਦਿੱਕਤ ਹੀ ਨਹੀਂ ਜੀ, ਦੁੱਧ ਵੀ ਵਧੂਗੀ ਗਾਂ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਇੱਕ ਗੱਲ ਹੋਰ ਵੀ ਹੈ, ਦੁੱਖ ਤਕਲੀਫ ਵੀ ਕੱਟੀ ਜਾਊਗੀ।
ਸਹੀ ਗੱਲ ਹੈ ਜੀ, ਹੁਣ ਸੋਚ ਆ ਆਬਾਦੀ ਦੀ ਆਪਾਂ ਨੂੰ ਵੀ ਹਨੇ।
ਹਾਂ, ਲੱਤ ਨੂੰ ਬਹੁਤ ਜ਼ਿਆਦਾ ਸੋਜ ਆ ਗਈ, ਦੇਖੋ ਧਿਆਨ ਨਾਲ।
ਠੀਕ ਠੀਕ ਹੈ, ਦੇਖ ਸਕਦੇ ਭਰਾ।
ਆ ਦੇ ਹੱਥ ਵੀ ਨਹੀਂ ਲਾਉਣ ਦੇ ਰਹੀ।
ਠੀਕ ਹੈ ਜੀ, ਹੁਣ ਨਹੁੰ ਕੱਟਣ ਨਾਲ ਸਹੀ ਹੋ ਜੂਗੀ।
ਹਾਂ, ਸਹੀ ਹੋ ਜੂ ਜਮਾ, ਦਿੱਕਤ ਚੱਕੀ ਜਾਊ ਜੀ।
ਬਾਕੀ ਦਵਾਈ ਪਈ ਜਾਊਗੀ ਬਾਈ ਨਾਲ ਦੀ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਖੂਹਾਂ ਵਾਲੀ ਦਵਾਈ ਹੁੰਦੀ ਹੈ ਜਿਹੜੀ, ਉਹ ਚੱਕੀ ਪਾਵਾਂਗੇ।
ਹਾਂਜੀ, ਦੱਸੋ ਜੀ ਦੁਬਾਰੇ ਨੰਬਰ ਦੱਸ ਦਿਓ ਵੀਰੇ।
ਪਚਾਨਵੇਂ ਜ਼ੀਰੋ ਚੌਦਾਂ ਅਠਾਈ ਚਾਰ ਛਪੰਜਾ ਜੀ।
ਠੀਕ ਹੈ ਜੀ, ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.